ਬੀਤੀ ਰਾਤ ਮੁੰਡਿਆਂ ਦੇ ਤੇਤੀ ਫੁੱਟਾ ਰੋਡ ਦੇ ਇਲਾਕੇ ਦੇ ਵਿੱਚ golibari ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦੋ ਤਿੰਨ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਗਈ। ਹਾਲਾਂਕਿ ਕਿੰਨੇ ਫਾਇਰ ਕੀਤੇ ਗਏ ਨੇ, ਇਸ ਦੀ ਜਾਂਚ ਪੁਲਿਸ ਦੇ ਵੱਲੋਂ ਜਾਰੀ ਹੈ। ਜਾਣਕਾਰੀ ਦੇ ਅਨੁਸਾਰ ਤੇਤੀ ਫੁੱਟਾ ਰੋਡ ਉੱਤੇ ਲੱਗੀ ਹੋਈ ਸਬਜ਼ੀ ਮੰਡੀ ਦੇ ਬਾਹਰ ਕੁਝ ਨੌਜਵਾਨਾਂ ਦੇ ਵਿੱਚ ਆਪਸ 'ਚ ਤਕਰਾਰ ਹੋਣ ਤੋਂ ਬਾਅਦ ਇੱਕ ਐਕਟਿਵਾ ਸਵਾਰ ਨੌਜਵਾਨ ਦੇ ਵੱਲੋਂ ਦੋ ਤਿੰਨ ਫਾਇਰ ਕੀਤੇ ਗਏ। ਹਾਲਾਂਕਿ ਇਸ golibari ਦੇ ਵਿੱਚ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਜਮਾਲਪੁਰ ਪੁਲਿਸ ਦੇ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਹੀ ਕੁਝ ਖਾਲੀ ਖੋਲ ਵੀ ਬਰਾਮਦ ਕੀਤੇ ਗਏ ਨੇ।
ਨਾਨਕ ਨਗਰ ਗਲੀ ਨੰਬਰ ਚਾਰ ਪੈਂਦਾ ਜੀ, ਤੇਤੀ ਫੁੱਟਾ ਰੋਡ, ਨੰਦੀ ਡੈਰੀ ਦੇ ਬਿਲਕੁਲ ਸਾਹਮਣੇ, ਜਿਹਦਾ ਹੁਣ ਨਵਾਂ ਨਾਮ ਸਤਿਗੁਰੂ ਡੈਰੀ ਹੈ। ਅੱਛਾ ਜੀ। ਮੈਨੂੰ ਮਹੱਲੇ ਦੇ ਵਿੱਚੋਂ ਮਹੱਲੇ ਵਾਲਿਆਂ ਦਾ ਫੋਨ ਆ ਕਿ ਕਹਿੰਦੇ ਭਾਈ ਸਾਹਿਬ ਇੱਥੇ ਹੁਣੇ ਹੁਣੇ ਗੋਲੀਆਂ ਚੱਲੀਆਂ ਨੇ। ਅਸੀਂ ਮੌਕੇ ਦੇ ਉੱਤੇ ਦਸ ਪੰਦਰਾਂ ਮਿੰਟ ਬਾਅਦ ਪਹੁੰਚੇ ਤੇ ਆ ਕੇ ਦੇਖਿਆ ਜੀ, ਤੇ ਮਹੱਲੇ ਵਾਲਿਆਂ ਨੇ ਉਹਨਾਂ ਦੇ ਹੱਥ ਇੱਕ ਗੋਲੀ ਸੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਤੇ ਪੁਲਿਸ ਪ੍ਰਸ਼ਾਸਨ ਆਉਣ ਨੂੰ ਦਸ ਪੰਦਰਾਂ ਮਿੰਟ ਲੱਗ ਗਏ ਔਰ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਐਸਐਚਓ ਸਾਹਿਬ ਔਰ ਏਐਸਆਈ ਸਾਹਿਬ ਪਹੁੰਚ ਗਏ ਸੀਗੇ, ਸੈਣੀ ਸਾਹਿਬ ਪਹੁੰਚ ਗਏ ਸੀ।
ਕਿੰਨੀਆਂ ਗੋਲੀਆਂ ਚੱਲੀਆਂ?
ਦੇਖੋ ਜੀ, ਮਹੱਲੇ ਵਾਲਿਆਂ ਨੇ ਦੱਸਿਆ, ਜਿਹਦੇ ਚ ਮੇਰੇ ਖਿਆਲ ਜਿੱਥੇ ਤੱਕ ਪਬਲਿਕ ਜਿਹੜੀ ਅਹ, ਸਬਜ਼ੀ ਮਾਰਕੀਟ ਲੱਗੀ, ਉਹਨਾਂ ਨੇ ਦੱਸਿਆ ਕਿ ਦੋ ਤੋਂ ਤਿੰਨ ਫਾਇਰ ਹੋਏ ਆ, ਬਟ ਉਹਦੇ ਚੋਂ ਇੱਕ ਜਿਹੜਾ ਜਿੰਦਾ ਕਾਰਤੂਸ ਲੱਭ ਗਿਆ ਤੇ ਅਹ, ਬਾਕੀ ਦੋ ਕਾਰਤੂਸਾਂ ਦੇ ਬਾਰੇ ਚੱਲ
ਜੀ, ਇਹ ਹਾਲੇ ਵੈਰੀਫਾਈ ਕਰਨਾ ਹੈ।
ਕੋਈ ਇੰਜਰਡ ਹੈ ਸਰ?
ਗੋਲੀ ਆਈ ਹੈ ਹਾਲੇ ਤੱਕ।
ਕੋਈ ਇੰਜਰਡ ਹੈ ਸਰ?
ਇਹ ਦੇਖ ਰਹੇ ਹਾਂ। ਨਹੀਂ, ਕੋਈ ਇੰਜਰਡ ਨਹੀਂ ਹੈ, ਕਿਸੇ ਵੱਲੋਂ ਕੰਪਲੇਂਟ ਨਹੀਂ ਹੈ, ਕਿਸੇ ਅਨਨੋਨ ਬੰਦੇ ਨੇ ਕੰਪਲੇਂਟ ਜੀ ਜੀ ਵੈਸੇ ਪੱਥਰਬਾਜ਼ੀ
ਸਰ, ਫਾਇਰ ਦਾ ਕਨਫਰਮ ਹੈ ਜੀ?
ਫਾਇਰ ਉਹੀ ਕਨਫਰਮ ਕਰਨ ਵਾਸਤੇ।
ਰਾਉਂਡ ਦਾ ਸਰ, ਰਾਉਂਡ ਬਰਾਮਦ ਹੋ ਗਿਆ ਉਹਨਾਂ?
ਇੱਕ ਸਿੱਕਾ ਜਿਹਾ ਬਰਾਮਦ ਹੋਇਆ, ਚੱਲਿਆ ਹੋਇਆ ਨਹੀਂ ਸੀਗਾ, ਉਹ ਪੂਰਾ ਹੀ ਸੀ।
ਪੂਰਾ ਹੀ ਸੀਗਾ।
ਤੇ ਇਸੇ ਖਬਰ ਤੇ ਹੁਣ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਕਪੂਰ ਜੁੜ ਚੁੱਕੇ ਨੇ। ਐਕਟਿਵਾ ਸਵਾਰ ਨੌਜਵਾਨ ਦੇ ਵੱਲੋਂ ਜਿਹੜੀ golibari ਕੀਤੀ ਗਈ ਹੈ, ਕਮਲ, ਕਿਸ ਤਰੀਕੇ ਦੇ ਨਾਲ ਇੱਕ ਘਟਨਾ ਜਿਹੜੀ ਹੈ ਵਾਪਰੀ ਹੈ ਤੇ ਉੱਥੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ?
ਅੰਜਲੀ, ਸਭ ਤੋਂ ਪਹਿਲਾਂ ਦੱਸ ਦਵਾਂ ਕਿ ਲੁਧਿਆਣੇ ਦੇ ਅੰਦਰ ਲੱਗਣ ਵਾਲੀਆਂ ਅਜਿਹੀਆਂ ਨਜਾਇਜ਼ ਸਬਜ਼ੀ ਮੰਡੀਆਂ, ਜਿੱਥੇ ਵੀ ਕੋਈ ਖਾਲੀ ਪਲਾਟ ਦਿਖਦਾ ਹੈਗਾ ਉੱਥੇ ਇਹ ਲੋਕ ਸਬਜ਼ੀ ਮੰਡੀ ਲਗਾ ਲੈਂਦੇ ਨੇ ਔਰ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦੇ ਮਨਚਲੇ ਜਿਹੜੇ ਨੌਜਵਾਨ ਹੁੰਦੇ ਨੇ ਉੱਥੇ ਅਕਸਰ ਘੁੰਮਦੇ ਹੋਏ ਦੇਖੇ ਜਾਂਦੇ ਨੇ। ਤਾਂ ਹੁੰਦਾ ਕੀ ਹੈ ਕਿ ਕਦੀ ਨਾ ਕਦੀ ਉੱਥੇ ਕੋਈ ਆਪਸੀ ਝੜਪ ਹੋ ਜਾਂਦੀ ਹੈ, ਮੁੰਡਿਆਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਔਰ ਕਈ ਲੜਾਈਆਂ ਇਦਾਂ ਦੀਆਂ ਜਿਹੜੀਆਂ ਨੇ ਦੇਖਣ ਨੂੰ ਸਾਹਮਣੇ ਆਈਆਂ ਨੇ ਅੰਜਲੀ। ਔਰ ਕੱਲ ਵੀ ਇਸੇ ਤਰ੍ਹਾਂ ਹੋਇਆ ਕਿ ਇਹ ਦੋ ਤਿੰਨ ਨੌਜਵਾਨ ਜਿਹੜੇ ਨੇ ਸਬਜ਼ੀ ਮੰਡੀ ਦੇ ਬਾਹਰ ਐਕਟਿਵਾ ਤੇ ਬਾਈਕ ਦੇ ਉੱਤੇ ਚੱਕਰ ਲਗਾ ਰਹੇ ਸੀਗੇ ਔਰ ਜਿਹਦੇ ਵਿੱਚ ਆਪਸੀ ਇਹਨਾਂ ਦੀ ਕੋਈ ਲੜਕਿਆਂ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੈ ਔਰ ਉਸ ਤੋਂ ਬਾਅਦ ਇੱਕ ਲੜਕਾ ਨਾਜਾਇਜ਼ ਹਥਿਆਰ ਦੇ ਨਾਲ ਉੱਥੇ ਤਿੰਨ ਫਾਇਰ ਅੰਜਲੀ ਕਰ ਦਿੰਦਾ ਹੈਗਾ। ਤਾਂ ਉਹ ਫਾਇਰ ਦੇਖ ਕੇ ਉੱਥੇ ਦਹਿਸ਼ਤ ਦਾ ਮਾਹੌਲ ਜਿਹੜਾ ਬਣ ਜਾਂਦਾ ਹੈ ਔਰ ਆਸ-ਪਾਸ ਦੇ ਲੋਕ ਜਿਹੜੇ ਨੇ ਘਬਰਾ ਜਾਂਦੇ ਨੇ। ਜਿਹੜੇ ਲੋਕ ਉੱਥੇ ਮੌਜੂਦ ਸੀ ਉਹਨਾਂ ਨੇ ਦੱਸਿਆ ਹੈਗਾ ਕਿ ਕਿਸੇ ਵੀ ਤਰ੍ਹਾਂ ਦਾ ਖੌਫ ਜਿਹੜਾ ਉਹਨਾਂ ਨੌਜਵਾਨਾਂ ਦੇ ਅੰਦਰ ਨਜ਼ਰ ਨਹੀਂ ਸੀ ਆ ਰਿਹਾ ਔਰ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਇਹ ਨੌਜਵਾਨ ਉੱਥੇ ਖੜੇ ਰਹੇ ਔਰ ਗਾਲੀ ਗਲੋਚ ਕਰਦੇ ਰਹੇ ਔਰ ਤਿੰਨ ਫਾਇਰ ਜਿਹੜੇ ਨੇ ਹਵਾ 'ਚ ਕੱਢਣ ਤੋਂ ਬਾਅਦ ਇਹ ਫਰਾਰ ਹੋ ਗਏ। ਪੰਦਰਾਂ ਵੀਹ ਮਿੰਟ ਤੋਂ ਬਾਅਦ ਪੁਲਿਸ ਆਂਦੀ ਹੈ। ਦਸਵਾਂ ਜਿਸ ਜਗ੍ਹਾ ਤੇ ਸਬਜ਼ੀ ਮੰਡੀ ਲੱਗੀ ਸੀ ਉਸ ਤੋਂ ਕੁਝ ਹੀ ਚੰਦ ਕਦਮਾਂ ਦੇ ਦੂਰ ਮੁੰਡੀਆ ਚੌਂਕੀ ਜਿਹੜੀ ਹੈਗੀ ਆ, ਪੁਲਿਸ ਚੌਂਕੀ ਮੌਜੂਦ ਹੈ ਅੰਜਲੀ। ਇਸ ਦੇ ਬਾਵਜੂਦ ਇਹ ਨੌਜਵਾਨ ਜਿਹੜੇ ਨੇ ਉੱਥੇ ਜਿਹੜਾ ਹੱਲੜ ਹੁੱਲੜਬਾਜ਼ੀ ਕਰਦੇ ਨੇ ਔਰ ਫਾਇਰ ਕਰਕੇ ਫਰਾਰ ਹੋ ਜਾਂਦੇ ਨੇ। ਜੀ ਅੰਜਲੀ।
ਬਿਲਕੁਲ ਕਮਲ, ਤੇ ਜਿਹੜਾ ਜਮਾਲਪੁਰ ਤੇ ਤੇਤੀ ਫੁੱਟਾ ਦਾ ਜਿਹੜਾ ਏਰੀਆ ਹੈ, ਕਾਫੀ ਚਹਿਲ ਪਹਿਲ ਤੇ ਕਾਫੀ ਜਿਹੜੀ ਪੋਪੂਲੇਸ਼ਨ ਵਾਲੀ ਏਰੀਆ ਹੈ, ਉਸ ਜਗ੍ਹਾ ਤੇ ਇਸ ਤਰੀਕੇ ਦੀ ਵਾਰਦਾਤ, ਹੁਣ ਇਲੀਗਲ ਵੈਪਨ ਦੇ ਨਾਲ ਫਾਇਰਿੰਗ ਕੀਤੀ ਗਈ ਹੈ। ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਅੱਜਕੱਲ ਦੇ ਜਿਹੜੇ ਯੂਥ ਨੇ ਇਲੀਗਲ ਵੈਪਨ ਆਪਣੇ ਨਾਲ ਕੈਰੀ ਕਰਦੇ ਨੇ ਤੇ ਜਦੋਂ ਮਨ ਕਰਦਾ ਹੈ ਉਦੋਂ ਹੀ ਫਾਇਰ ਕਰ ਦਿੰਦੇ ਨੇ, ਕਿੰਨਾ ਵੱਡਾ ਸਵਾਲ ਹੈ ਇਹ ਆਪਣੇ ਆਪ ਦੇ ਵਿੱਚ।
ਅੰਜਲੀ, ਬਿਲਕੁਲ ਸਹੀ ਕਹਿ ਰਹੇ ਹੋ। ਬਹੁਤ ਹੀ ਜਿਹੜਾ ਇਹ ਏਰੀਆ ਟ੍ਰੈਫਿਕ ਵਾਲਾ ਏਰੀਆ, ਅਗਰ ਤੁਸੀਂ ਸ਼ਾਮ ਤੋਂ ਲੈ ਕੇ ਦਸ ਵਜੇ ਤੱਕ ਦੀ ਗੱਲ ਕਰੋ ਤਾਂ ਉੱਥੋਂ ਪੈਦਲ ਨਿਕਲਣਾ ਜਿਹੜਾ ਮੁਸ਼ਕਿਲ ਹੋ ਜਾਂਦਾ ਹੈਗਾ, ਇੰਨੀ ਜ਼ਿਆਦਾ ਟ੍ਰੈਫਿਕ ਉੱਥੇ ਰਹਿੰਦੀ ਹੈ। ਇਸ ਦੇ ਬਾਵਜੂਦ ਉਹ ਲੜਕੇ ਫਾਇਰ ਕਰਦੇ ਨੇ, ਪੰਦਰਾਂ ਵੀਹ ਮਿੰਟ ਉੱਥੇ ਰੁਕਦੇ ਨੇ। ਇਸ ਕਾਨੂੰਨ ਵਿਵਸਥਾ ਤੇ ਤਾਂ ਸਵਾਲ ਖੜਾ ਹੁੰਦਾ ਹੀ ਹੈ ਔਰ ਨਾਲ ਦੀ ਨਾਲ ਪੁਲਿਸ ਦੇ ਉੱਤੇ ਵੀ ਜਿਹੜਾ ਹੈਗਾ ਇਹ ਸਵਾਲ ਖੜਾ ਹੁੰਦਾ ਕਿ ਚੰਦ ਕਦਮਾਂ ਤੇ ਚੌਂਕੀ ਮੌਜੂਦ ਹੋਣ ਦੇ ਬਾਵਜੂਦ ਜਿਹੜੀ ਆ ਪੁਲਿਸ ਨੂੰ ਇੰਨਾ ਟਾਈਮ ਕਿਉਂ ਲੱਗਿਆ? ਔਰ ਦੂਸਰਾ, ਬਾਰ-ਬਾਰ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਬਾਰ-ਬਾਰ ਜਿਹੜੇ ਇਹ ਲੜਕੇ ਨੇ ਹੁੱਲੜਬਾਜ਼ੀਆਂ ਉੱਥੇ ਕਰਦੇ ਨੇ ਸਬਜ਼ੀ ਮੰਡੀ ਦੇ ਬਾਹਰ ਜਾਂ ਕਦੀ ਉਸ ਸੜਕ ਦੇ ਬਾਹਰ ਜਿਹੜੇ ਨੇ ਇਕੱਠੇ ਹੋ ਜਾਂਦੇ ਨੇ, ਫਿਰ ਲੜਾਈ ਝਗੜੇ ਹੁੰਦੇ ਨੇ, ਲੇਕਿਨ ਪੁਲਿਸ ਵੱਲੋਂ ਕੋਈ ਵੀ ਪੁਖਤਾ ਇੰਤਜ਼ਾਮ ਜਿਹੜਾ ਨਹੀਂ ਕੀਤਾ ਜਾਂਦਾ, ਨਾ ਹੀ ਉੱਥੇ ਪੈਟਰੋਲਿੰਗ ਜਿਹੜੀ ਮੌਜੂਦ ਹੁੰਦੀ ਹੈ। ਪੁਲਿਸ ਵੱਲੋਂ ਕੱਲ ਜਿਹੜੀ ਫਾਇਰ ਕੀਤੇ ਗਏ ਨੇ ਉਹਦਾ ਇੱਕ ਜ਼ਿੰਦਾ ਕਾਰਤੂਸ ਵੀ ਪੁਲਿਸ ਵੱਲੋਂ ਅੰਜਲੀ ਜਿਹੜਾ ਬਰਾਮਦ ਕੀਤਾ ਗਿਆ ਹੈਗਾ ਔਰ ਫਾਇਰ ਹਾਲੇ ਕਿਹੜੇ ਵੈਪਨ ਨਾਲ ਕੀਤਾ ਗਿਆ ਜ਼ਰੂਰ ਕਿਤੇ ਨਾ ਕਿਤੇ ਪੁਲਿਸ ਜਾਂਚ ਕਰੇਗੀ, ਲੇਕਿਨ ਫਿਲਹਾਲ ਪੁਲਿਸ ਸੀਸੀਟੀਵੀ ਜਿਹੜੀ ਹੈ ਖੰਗਾਲ ਰਹੀ ਹੈ ਔਰ ਆਇਡੈਂਟੀਫਾਈ ਕਰ ਰਹੀ ਹੈ ਕਿ ਕਿੰਨਾ ਵੱਲੋਂ ਇਹ ਫਾਇਰ ਕੀਤੇ ਗਏ ਨੇ।
ਜੀ
ਜੀ ਅੰਜਲੀ।
ਬਹੁਤ ਬਹੁਤ ਸ਼ੁਕਰੀਆ ਕਮਲ ਤੁਹਾਡੀ ਜਾਣਕਾਰੀ ਦੇਣ ਦੇ ਲਈ। ਤੇ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਜਿਹੜੇ ਨੇ ਸੀਸੀਟੀਵੀ ਬਰਾਮਦ ਕਰ ਲਏ ਗਏ ਨੇ, ਜਾਂਚ ਪੜਤਾਲ ਲਗਾਤਾਰ ਜਾਰੀ ਹੈ।